ਰੋਟੀ ਤੇ ਬਣ ਗਈ ਆ।
ਸੰਦੀਪ, ਆ ਰੋਟੀ ਪਾ ਕੇ ਦੇ, ਮੈਂ ਜਾਣਾ ਵਾ ਕੰਮ ਤੇ।
ਕਾਦੀ ਰੋਟੀ ਦਵਾਂ ਤੁਹਾਨੂੰ ਮੈਂ? ਆਪੇ ਪਾ ਕੇ ਤੇ ਖਾ ਲਿਆ ਕਰੋ। ਕੀ ਇੱਜ਼ਤ ਨਾਲੇ ਤੁਹਾਡੀ ਘਰ 'ਚ? ਨੌਕਰੀ ਤੁਸੀਂ ਗਵਾਈ, ਹੁਣ ਠੋਕਰਾਂ ਖਾਂਦੇ ਫਿਰੋ। ਨੌਕਰੀ ਤੋਂ ਬਿਨਾ ਕੋਈ ਇੱਜ਼ਤ ਨਹੀਂ ਤੁਹਾਡੀ ਘਰ 'ਚ। ਹਜੇ ਤੇ ਤੁਹਾਡੇ ਤੇ ਉਹ ਟਾਈਮ ਆਉਣਾ ਵਾ, ਤੁਹਾਨੂੰ ਰੋਟੀ ਨਹੀਂ ਪੁੱਛਿਆ ਕਰਨੀ, ਨਾ ਮੈਂ ਪੁੱਛਣੀ ਨਾ ਮੰਮੀ ਨੇ ਪੁੱਛਣੀ ਆ, ਆਪੇ ਪਕਾ ਕੇ ਖਾਇਆ ਕਰੋਗੇ।
ਇੱਕ ਆ ਜਾਂਦਾ ਈ ਓ, ਨੌਕਰੀ ਵੀ ਗਵਾਈ ਓ, ਇੱਜ਼ਤ ਵੀ ਗਵਾਈ ਓ ਤੇ ਘਰ ਵਾਲੀ ਵੀ।
ਆਪਣੇ ਕਰਤੱਵੀ ਸਾਰੇ ਕੰਮ ਕੀਤੇ ਆ, ਇਹਦੇ ਵਿੱਚ ਕਿਸੇ ਦਾ ਕੀ ਕਸੂਰ ਵਾ? ਵੀਹ ਵਾਰਾਂ ਸਮਝਾਇਆ ਵਾ ਵੀ ਆਪਣੇ ਕੰਮ ਵਾਸਤੇ ਨਾ ਗਧੇ ਨੂੰ ਬਾਪ ਕਹਿਣਾ ਪੈਂਦਾ ਵਾ, ਨਾ ਗੱਲ ਮੰਨਦਾ ਸੁਣਦਾ ਹੀ ਨਹੀਂਗਾ।
ਉਹ ਮੈਨੂੰ ਛੱਡ, ਆਪਣਾ ਘਰ ਸਾਂਭ ਜਾ ਕੇ, ਜਿਹੜਾ ਕੰਮ ਕਰਨ ਵਾਲਾ ਉਹ ਕਰ।
ਮੰਮੀ, ਇਹ ਸ਼ਹਿਰ ਗਏ ਸੀ, ਹਜੇ ਤੱਕ ਆਏ ਨਹੀਂ, ਚਾਰ ਵੱਜ ਗਏ ਆ।
ਤੇ ਫੋਨ ਕਰਨਾ ਸੀ।
ਫੋਨ ਕੀਤਾ, ਨਹੀਂ ਚੁੱਕਿਆ ਉਹਨਾਂ ਨੇ।